Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਅਸੀਂ ਤੁਹਾਨੂੰ ਨਵੀਂ ਨੋਟੀਫਿਕੇਸ਼ਨ ਦਿੰਨੇ ਹਾਂ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੌਬ ਦੀ ਕੋਈ ਜਾਣਕਾਰੀ ਹੋਵੇ। ਤੇ ਜਿਹੜੇ ਵੀ Pstet ਦੇ ਕੈਂਡੀਡੇਟ ਇਸ ਵੀਡੀਓ ਨੂੰ ਦੇਖ ਰਹੇ ਹੈ, ਮੈਂ ਦੱਸ ਦਿਆਂ ਕਿ ਆਪਣੇ ਚੈਨਲ ਤੇ ਰਾਤ ਨੂੰ 9 ਤੋਂ 10 ਲਾਈਵ ਕਲਾਸ ਚੱਲਦੀ ਹੈ। ਰਾਤ ਨੂੰ 9 ਤੋਂ 10 Pstet ਦੇ ਵਾਲੀ ਜਿਹੜੀ ਲਾਈਵ ਕਲਾਸ ਹੁੰਦੀ ਹੈ 9 ਤੋਂ 10, ਜਿਨ੍ਹਾਂ ਨੇ Pstet ਦੇਣਾ ਇਸ ਵਾਰੀ, ਜ਼ਰੂਰ ਤੁਸੀਂ ਉਹ ਲਾਈਵ ਕਲਾਸ ਦੇਖਿਆ ਕਰੋ। ਜਿੰਨਾ ਹੀ ਜ਼ਿਆਦਾ ਤੁਸੀਂ ਮੌਕ ਟੈਸਟ ਸੋਲਵ ਕਰੋਗੇ, ਉਨੀ ਅਟੈਂਪਟੇਸ਼ਨ ਐਗਜ਼ਾਮ ਦੇ ਵਿੱਚ ਤੁਹਾਡੀ ਵਧੀਆ ਹੋਊਗੀ। ਤਾਂ ਇਹ ਜਿਹੜੀ ਨਿਊਜ਼, ਵੱਡੀ ਨਿਊਜ਼ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ। ਦੇਖੋ ਕੀ ਲਿਖਿਆ ਤੁਹਾਡੀ ਸਕਰੀਨ ਤੇ ਕਿ ਬੇਰੁਜ਼ਗਾਰ ETT TET pass ਅਧਿਆਪਕ ਕਰਨ ਜਾ ਰਹੇ ਹਨ ਇਸ ਸਾਲ ਦੀ ਸਭ ਤੋਂ ਵੱਡੀ ਵਿਸ਼ਾਲ ਰੈਲੀ। ਤੇ ਹੋਣੀ ਕਿੱਥੇ ਹੈ, ਕਿੰਨੇ ਵਜੇ ਹੋਣੀ ਹੈ, ਇਹ ਵੀ ਅਸੀਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦੱਸਦੇ ਹਾਂ। ਦੇਖੋ, ਇਹ ਵਿਸ਼ਾਲ ਰੈਲੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ 25 ਜਨਵਰੀ 2019 ਸਵੇਰੇ 10 ਵਜੇ ਕੱਢੀ ਜਾ ਰਹੀ ਹੈ। ਵੱਲੋਂ ਜਿਹੜਾ ETT TET pass ਜਿਹੜੀ ਯੂਨੀਅਨ ਹੈ, ਉਹਨਾਂ ਵੱਲੋਂ ਇਹ ਰੈਲੀ ਦੇ ਬਾਰੇ ਵਿੱਚ ਕਿਹਾ ਗਿਆ ਹੈ ਕਿ ਜਿਹੜੀ ਰੈਲੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ 25 ਜਨਵਰੀ 2019 ਨੂੰ ਸਵੇਰੇ 10 ਵਜੇ ਕੱਢੀ ਜਾ ਰਹੀ ਹੈ। ਤੇ ETT TET pass ਵੱਡੀ ਨਿਊਜ਼ ਸੀ ਜਿਹੜੀ ਅਸੀਂ ਤੁਹਾਨੂੰ ਦਿੱਤੀ। ਜੇ ਹੋਰ ਕੋਈ ਨਿਊਜ਼ ਆਈ, ਉਹ ਵੀ ਦੇਵਾਂਗੇ। ਕੋਈ ਟੈਟ ਦੇ ਰਿਗਾਰਡਿੰਗ ਕੋਈ ਨਿਊਜ਼ ਆਈ, ਉਹ ਵੀ ਦੇਵਾਂਗੇ। ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।